ਅੱਛਾ ਅੱਛਾ, ਠੀਕ ਆ ਠੀਕ ਆ, ਸ਼ਾਮਾਂ ਤੱਕ ਪਹੁੰਚੋਗੇ? ਚਲੋ ਕੋਈ ਨਹੀਂ, ਠੀਕ ਆ। ਚੱਲ ਹੁਣ ਉਹਦਾ ਪਹੁੰਚ ਕੇ ਫੋਨ ਆ ਜੇ। ਹਾਂ, ਚੱਲ ਧਿਆਨ ਨਾਲ ਆਇਓ ਫਿਰ। ਚੰਗਾ। ਲੈ ਪ੍ਰਭ, ਤੁਰ ਪਏ ਆ ਤੇ ਆ ਜਾਣਾ ਸ਼ਾਮਾਂ ਤੱਕ ਉਹਨਾਂ ਨੇ।
ਕੀ ਆਂਦੇ ਸੀ? ਅੱਛਾ। ਅੱਛਾ ਅੱਛਾ।
ਮੈਨੂੰ ਤੇ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਚੱਲ ਮੇਰੀ ਨੂੰਹ ਨੇ ਹੁਣ ਪਹੁੰਚ ਜਾਣਾ ਵਾ। ਹੁਣ ਉੱਥੇ ਪਹੁੰਚ ਜੂਗੀ ਨਾ, ਪਹੁੰਚ ਕੇ ਫੋਨ ਕਰ ਦੂਗੀ ਤੇ ਫਿਰ ਮਨ ਨੂੰ ਤਸੱਲੀ ਆ ਜੂਗੀ।
ਆਹੋ ਕੇ। ਹੂੰ। ਹਾਂ, ਬਸ ਬਸ, ਚੱਲ ਪਹੁੰਚ ਹੀ ਜਾਣਾ ਵਾ, ਬਹਿ ਗਈ ਆ ਤੇ ਤੇ ਬਾਕੀ ਇਹ ਵੀ ਵੀ ਸ਼ਾਮਾਂ ਤੱਕ ਆ ਜਾਣਗੇ ਫਿਰ।
ਆਹੋ, ਸਹੀ ਗੱਲ ਆ। ਹਾਂ, ਨਹੀਂ ਇਹ ਤੇ ਬਸ ਪਹੁੰਚ ਜਾਣਾ ਸ਼ਾਮਾਂ ਤੱਕ ਇਹਨਾਂ ਨੇ।
ਠੀਕ ਠੀਕ। ਠੀਕ ਆ ਠੀਕ ਆ, ਚੱਲ ਵਧੀਆ ਹੋਇਆ।
ਆਹੋ, ਤੁਰ ਪਏ ਆ। ਹਾਂ।
ਚੱਲ ਪਹੁੰਚੂਗੀ, ਚੱਲ ਜਾਂਦੇ ਇਹਦੇ ਕੰਮ ਕੁਮ ਕਰੂਗੀ ਫਿਰ, ਹੈਂ, ਕਾਗਜ਼ ਕੂਗਜ਼ ਲਾਊਗੀ ਤੇ ਫਿਰ ਇਹਦੀ ਗੱਲ ਬਣ ਜੂ ਛੇਤੀ।
ਆਹੋ।
ਚੱਲ ਵਧੀਆ ਵਾ, ਟੈਨਸ਼ਨ ਮੁੱਕੀ ਆ।
ਹੂੰ, ਮੈਨੂੰ ਤਾਂ ਬਸ ਇਹੋ ਹੀ ਆ ਵੀ ਇਹਦੇ ਕਾਗਜ਼ ਲੱਗ ਜਾਣ ਤੇ ਪਰਮ ਇੱਕ ਵਾਰੀ ਬਾਹਰ ਚਲ ਜੇ ਨਾ, ਫੇਰ ਮੇਰੀ ਟੈਨਸ਼ਨ ਮੁੱਕਦੀ ਆ।
ਹੂੰ। ਆ ਨਹੀਂ, ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ, ਕੋਈ ਗੱਲ ਨਹੀਂ ਆ। ਹਾਂ।
ਚੱਲ ਕੋਈ ਨਹੀਂ, ਵਾਹਿਗੁਰੂ ਜੋ ਕਰੂਗਾ ਵਧੀਆ ਹੀ ਕਰੂਗਾ।
ਆਹੋ।
ਹੈਂ, ਤੇ ਚੱਲ ਤੂੰ ਬਹਿ ਫਿਰ, ਮੈਂ ਚਾਹ ਬਣਾ ਕੇ ਲਿਆਵਾਂ।
ਚਲੋ ਬਣਾ ਲਿਆਓ।
ਚੱਲ ਇਹ ਵੀ ਟਾਈਮ ਨਾਲ ਆ ਜਾਣ ਨਾ ਤੇ ਮੇਰਾ ਫਿਕਰ ਮੁੱਕ ਜੇ ਹੁਣ। ਚੱਲ ਚਾਹ ਤਾਂ ਬਣਾ ਕੇ ਪੀਏ ਦੋਵੇਂ ਭੈਣਾਂ।
ਆਹੇ, ਆਹ ਕਿਹਦਾ ਨੰਬਰ ਵਾ? ਪਛਾਣ ਹੀ ਨਹੀਂ ਆਉਂਦੀ, ਬਾਹਰ ਦਾ ਲੱਗਦਾ ਨੰਬਰ। ਵੇਖਾਂ ਤਾਂ ਸਹੀ ਕੌਣ। Hello.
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 Mummy.
ਹਾਂ ਉਦੇ।
ਮੈਂ ਉਹਦੇ ਬੋਲਣ ਡਿਆ ਵਾਂ।
ਹਾਂ ਹਾਂ ਪੁੱਤ, ਕੀ ਹਾਲ ਆ?
ਮੰਮੀ, ਮੈਂ ਮਰ ਚੱਲਾ ਜੇ, ਮੈਨੂੰ ਬਚਾ ਲਓ।
ਹਾਏ ਵੇ ਵੇ ਕੀ ਗੱਲ ਵਾ? ਕੀ ਹੋਇਆ ਵਾ ਤੈਨੂੰ, ਦੱਸ ਤੇ ਸਹੀ।
ਉਹ ਮੈਂ ਇੱਥੇ ਡੌਂਕੀ ਲਾਉਣ ਆਇਆ, ਮੈਂ ਮਰ ਚੱਲਾ, ਮੈਨੂੰ ਬਚਾ ਲਓ।
ਹਾਏ ਵੇ ਹੋਇਆ ਕੀ? ਮੈਨੂੰ ਗੱਲ ਤੇ ਦੱਸ, ਕਿੱਥੇ ਆ ਤੂੰ?
ਉਹ ਮੈਨੂੰ ਬੜਾ ਮੈਨੂੰ ਬੜਾ ਮੈਨੂੰ ਬੜਾ ਕੁੱਟਦੇ ਮਾਰਦੇ ਮੰਮੀ, ਮੈਂ ਮਰ ਚੱਲਾ, ਮੈਂ ਹਫ਼ਤਾ ਰੋਟੀ ਨਹੀਂ ਖਾਧੀ।
ਹਾਏ ਵੇ ਕੌਣ ਕੁੱਟਦਾ ਮਾਰਦਾ ਤੈਨੂੰ?
ਮੰਮੀ, ਮੈਂ ਇੱਥੇ ਡੌਂਕੀ ਲਾਉਣ ਆ ਗਿਆ, ਮੇਰੇ ਕੋਲ ਬੜੀ ਤਕੜੀ ਗਲਤੀ ਹੋ ਗਈ ਹੈ, ਮੈਨੂੰ ਬਚਾ ਲਓ ਕਿਸ ਹਿਸਾਬ ਨਾਲ।
ਹਾਏ ਹਾਏ ਉਹਦੇ ਤੂੰ ਕਿਹੋ ਜਿਹੀ ਗੱਲਾਂ ਕਰਨ ਡਿਆ, ਮੈਨੂੰ ਤਾਂ ਘਬਰਾਹਟ ਹੋਈ ਜਾਂਦੀ ਆ। ਤੂੰ ਏਦਾਂ ਕਿਉਂ ਡਿਆ ਕਹਿਣ, ਦੱਸ ਮੈਨੂੰ।
ਮੰਮੀ, ਮੈਂ ਮੈਂ ਮਰ ਜਾਣਾ ਜੇ, ਮੈਨੂੰ ਕਰਾ ਦੋਗੇ।
ਹਾਏ ਹਾਏ ਏਦਾਂ ਨਾ ਕਹਿ ਵੇ, ਏਦਾਂ ਨਾ ਕਹਿ, ਕੀ ਗੱਲ ਵਾ ਦੱਸ, ਤੂੰ ਹੈ ਕਿੱਥੇ ਆ?
ਮੰਮੀ, ਮੈਂ ਮਰ ਮੈਂ ਮਰ ਚੱਲਾ ਜੀ ਮੰਮੀ।
ਤੂੰ ਹੈ ਕਿੱਥੇ ਇਹਨਾਂ ਦਾ ਦੱਸ ਮੈਨੂੰ।
ਮੰਮੀ, ਮੈਨੂੰ ਨੀ ਪਤਾ ਮੈਂ ਕਿੱਥੇ, ਮੈਨੂੰ ਬਚਾ ਲਓ।
ਹਾਏ ਹਾਏ ਉਦੇ, ਉਦੇ, ਉਦੇ।
ਪ੍ਰਭ ਕਿਹਦੇ ਨਾਲ ਗੱਲ ਕਰਨ ਡਈ ਆ? ਵੇਖਾਂ ਭਲਾ ਜਾ ਕੇ। ਹਾਏ ਹਾਏ, ਇਹਨੂੰ ਕੀ ਹੋ ਗਿਆ? ਇਹ ਤਾਂ ਹੁਣੇ ਗੱਲ ਕਰਨ ਡਈ। ਨਹੀਂ ਪ੍ਰਭ, ਨਹੀਂ ਉੱਠ ਤਾਂ। ਹਾਏ, ਕੀ ਹੋ ਗਿਆ ਵਾ? ਹਾਏ, ਤੇ ਹੋਸ਼ ਨਹੀਂ ਕਰਨ ਦੀ, ਪਾਣੀ ਲਿਆਉਣੀ ਆ। ਹਾਏ ਮੈਂ ਮਰ ਜਾ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਨਹੀਂ ਪ੍ਰਭ, ਪ੍ਰਭ, ਹਾਏ ਬੋਲ ਤਾਂ ਸਹੀ, ਤੈਨੂੰ ਕੀ ਹੋ ਗਿਆ ਵਾ? ਹਾਏ ਮਾੜਾ ਮੋਟਾ ਤੇ ਬੋਲ ਕਿਤੇ। ਹਾਏ ਰੱਬਾ, ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ। ਚੱਲ ਕਿਸੇ ਨੂੰ ਵੇਖਾਂ ਭਲਾ।
ਜਸਵਿੰਦਰ,
ਆ ਗਈ, ਆ ਗਈ।
ਚਲੀਏ ਫਿਰ, ਲੈ ਆਈਏ ਤੇਰੀ ਦਵਾਈ, ਨਾਲੇ ਸੌਦਾ ਲੈ ਆਈਏ।
ਚਲੋ ਤੇ ਹੋ ਗਈ ਮੈਂ ਤਾਂ ਤਿਆਰ ਹੁਣ।
ਸੌਦਾ ਲਿਖਾ ਕੇ ਲੈ ਲਿਆ ਇਹਨਾਂ ਕੋਲੋਂ?
ਸਾਰਾ ਕੁਝ ਸੌਦਾ ਲਿਖਾ ਕੇ ਤੇ ਮੈਂ ਪਰਚੀ ਸਾਂਭ ਲਈ।
ਚਲ ਆ ਫਿਰ ਚੱਲੀਏ, ਉਹਨੂੰ ਪਿੰਦਰ ਨੂੰ ਦੱਸ ਜਾਂਦੇ ਆ ਮੈਂ ਅਸੀਂ ਚੱਲੇ ਜਰਾ ਹੈ।
ਚਲੋ ਠੀਕ ਹੈ।
ਆ ਜਾ ਆ ਜਾ ਆ ਜਾ ਆ ਜਾ।
ਚਲੋ ਆ ਜਾਓ ਫਿਰ।
ਉਹ ਅਸੀਂ ਨਾ ਸੌਦਾ ਲੈ ਗਏ, ਨਾਲੇ ਤੇਰੀ ਮਾਂ ਦੀ ਦਵਾਈ ਲਿਆਉਣੀ ਆ।
ਠੀਕ ਠੀਕ, ਚਲੋ ਕੋਈ ਨਹੀਂ, ਜਾਓ।
ਆ ਗਏ ਅਸੀਂ ਹੁਣੇ। ਹੈਂ, ਆਹੋ, ਛੇਤੀ ਆ ਜਾਣਾ।
ਕੋਈ ਨਹੀਂ, ਕੋਈ ਨਹੀਂ ਹੋ। ਠੀਕ ਠੀਕ
ਤੇ ਲਾਗੋਂ ਮੁੰਡਾ ਫੜ ਲਈ, ਇਹਦਾ ਰੋਂਦਾ ਰਹੇ।
ਕੋਈ ਨਹੀਂ, ਕੋਈ ਨਹੀਂ, ਜਾਓ ਤੁਸੀਂ, ਮੈਂ ਕਰ ਦਿੰਦਾ। ਨਵਦੀਪ, ਅਗਮ?
ਹਾਂਜੀ। ਅਗਮ ਤੇ ਸੌਂ ਗਿਆ ਵਾ।
ਅੱਛਾ, ਸੁੱਤਾ ਵਾ?
ਹਾਂਜੀ।
ਚੱਲ ਠੀਕ ਆ, ਮੰਮੀ ਕਹਿਣ ਡੇ ਸੀ ਵੀ ਇਹਨੂੰ ਫੜ ਲਈ ਲਾਗੋਂ, ਕੰਮ ਕੁਮ ਕਰ ਲਈ ਕੋਈ।
ਨਹੀਂ, ਕੰਮ ਹੁਣ ਮੈਂ ਕਰ ਲੈਣਾ ਉਹਦੇ ਸੁੱਤਿਆਂ ਸੁੱਤਿਆਂ।
ਚੱਲ ਕਰ ਲੈ, ਤੇ ਜਿਹੜੀ ਤੂੰ ਚੀਜ਼ ਮੰਗਾਉਣੀ ਸੀ, ਸ਼ਹਿਰ ਗਏ ਸੀ ਮੰਮੀ ਹੁਣੀ, ਤੇ ਉਹਨਾਂ ਨੂੰ ਕਹਿਣਾ ਸੀ ਲੈ ਦਿੰਦੇ ਤੈਨੂੰ ਵੀ।
ਮੈਂ ਕਿਹਾ ਉਹਨਾਂ ਨੂੰ ਜਿਹੜੇ ਸਮਾਨ ਦੀ ਮੈਨੂੰ ਲੋੜ ਆ ਨਾ, ਤੇ ਉਹਨਾਂ ਨੂੰ ਕਹਿਤਾ ਸੀ।
ਹਾਏ ਹਾਏ, ਕੋਈ ਨਹੀਂ ਲੱਭਾ ਮੈਨੂੰ, ਹੁਣ ਕਿੱਧਰ ਜਾਵਾਂ ਮੈਂ? ਮੈਨੂੰ ਤੇ ਸਮਝ ਨਹੀਂ ਆਉਂਦੀ। ਹਾਏ, ਜੇ ਇਹਨੂੰ ਕੁਛ ਹੋ ਗਿਆ ਤੇ ਮੈਂ ਕੀ ਕਰੂੰਗੀ? ਮੈਨੂੰ ਤਾਂ ਉਹਨਾਂ ਛੱਡਣਾ ਨਹੀਂ ਇਹਦੇ ਟੱਬਰ ਨੇ। ਹਾਏ, ਮੈਨੂੰ ਕੋਈ ਨਹੀਂ ਲੱਭਣ ਡਿਆ, ਮੈਂ ਕੀ ਕਰਾਂ? ਇਹਨੂੰ ਪਾਣੀ ਪਿਆਲਣੀ ਆ ਫੇਰ ਭਲਾ। ਪ੍ਰਭ, ਪ੍ਰਭ, ਹਾਏ ਉੱਠ ਤਾਂ, ਉੱਠ, ਮਾੜਾ ਜਿਹਾ ਪਾਣੀ ਤੇ ਲਾ ਮੂੰਹ ਨੂੰ। ਬੋਲ ਕੁਛ ਮੇਰੀ ਭੈਣ।
ਹਾਏ ਉਹਦੇ, ਹਾਏ ਉਹਦੇ, ਉਹਦੇ, ਹਾਏ ਮੇਰਾ ਉਹਦੇ,
ਕੀ ਹੋਇਆ ਉਹਦੇ ਨੂੰ? ਕੀ ਹੋਇਆ ਉਹਦੇ ਨੂੰ? ਉੱਠ ਤਾਂ, ਮਾੜਾ ਮੋਟਾ ਆਸਰਾ ਤੇ ਕਰ। ਹਾਏ ਹਾਏ, ਇਹਨੇ ਤੇਰੇ ਟੱਬਰ ਨੇ ਤੇ ਮੈਨੂੰ ਜੀਣ ਨਹੀਂ ਦੇਣਾ।
ਹਾਏ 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 ਦੀਦੀ ਮੇਰਾ ਉਹਦੇ, ਹਾਏ ਹਾਏ ਦੀਦੀ ਮੇਰਾ ਉਹਦੇ, ਹਾਏ ਹਾਏ ਦੀਦੀ ਉਹਦਾ ਫੋਨ ਆਇਆ ਸੀ ਉਹਦੇ ਦਾ।
ਤਾਂ ਉੱਠ, ਤਾਂ ਉੱਠ, ਮਾੜਾ ਜਿਹਾ ਆਸਰਾ ਕਰ। ਕੀ ਹੋਇਆ ਉਹਦੇ ਨੂੰ? ਉੱਠ ਤਾਂ, ਉੱਠ, ਮੈਨੂੰ ਮਾੜਾ ਮੋਟਾ ਤੇ ਦੱਸ ਕੀ ਆਂਦਾ ਵਾ?
ਹਾਏ ਆਂਦਾ ਮੈਂ ਬੜਾ ਮੁਸ਼ਕਲ ਚ ਵਾਂ।
ਚੱਲ ਕੋਈ ਨਹੀਂ, ਕੋਈ ਨਹੀਂ,
ਹਾਏ ਆਂਦਾ ਮੈਂ ਫਸਿਆ ਪਿਆ ਜੰਗਲ 'ਚ, ਮੈਂ ਦਸ ਦਿਨ ਹੋ ਗਏ ਰੋਟੀ ਨਹੀਂ ਖਾਧੀ।
ਚੱਲ ਕੋਈ ਨਹੀਂ, ਕੋਈ ਨਹੀਂ, ਐਦਾਂ ਨਾ ਕਰ ਤੂੰ, ਅੱਗੇ ਠੀਕ ਨੀ ਗੀ।
ਹਾਏ ਹਾਏ ਪਿੰਦਰ ਆਇਆ ਸੀ, ਦਸ ਸੱਚ ਹੀ ਦੱਸਦਾ ਸੀ, ਆਪਾਂ ਯਕੀਨ ਨਹੀਂ ਮੰਨਿਆ ਉਹਦੀ ਗੱਲ ਦਾ।
ਹਾਏ, ਮੈਂ ਤਾਂ ਸਾਰਿਆਂ ਵੱਲ ਗਈ, ਮੈਨੂੰ ਕੋਈ ਨਹੀਂ ਲੱਭਾ।
ਹਾਏ ਹਾਏ ਮੇਰਾ ਉਹਦੇ ਦੀਦੀ, ਹਾਏ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਮੈਂ ਮਰ ਜਾਣਾ ਉਹਦੇ ਬਿਨਾਂ।
ਚੱਲ ਕੋਈ ਨਹੀਂ, ਤੂੰ ਲੰਮੇ ਪੈ, ਲੰਮੇ ਪੈ, ਕੁਛ ਨਹੀਂ ਹੁੰਦਾ, ਤੂੰ ਇੱਥੇ ਲੰਮੇ ਪੈ, ਲੰਮੇ ਪੈ ਤੂੰ।
ਹਾਏ ਹਾਏ।
ਹਾਏ, ਮੈਂ ਕੀ ਕਰਾਂ? ਐਦਾਂ ਕਰਦੀ ਆ, ਪਿੰਦਰ ਨੂੰ ਫੋਨ ਕਰਨੀ ਆ, ਹੋ ਸਕਦਾ ਪਿੰਦਰ ਹੀ ਆ ਜਾਏ ਕਿਤੇ। ਇੱਥੇ ਨੰਬਰ ਵੇਹਨੀ ਉਹਦਾ।
ਫੋਨ ਕਿਹਦਾ ਆਉਣ ਡਿਆ ਵਾ?
ਨਵਦੀਪ, ਮਾਸੀ ਦਾ ਨੰਬਰ ਇਹ ਤੇ।
ਉਹਨਾਂ ਨੂੰ ਕੀ ਲੋੜ ਪੈ ਗਈ ਸਾਨੂੰ ਫੋਨ ਕਰਨ ਦੀ? ਤੁਸੀਂ ਨਾ ਚੁੱਕਿਓ, ਕੱਟ ਦੋ।
ਉਹ ਨਹੀਂ, ਭਲਾ ਵੇਖੀਏ ਸਹੀ ਕੀ ਆਂਦੀਆਂ ਨੇ।
ਆਖਣਾ ਕੀ ਉਹਨਾਂ ਨੇ, ਕੋਈ ਨਾ ਕੋਈ ਕੰਮ ਹੀ ਹੋਣਾ ਉਹਨਾਂ ਨੂੰ।
ਹੈਲੋ।
ਪਿੰਦਰ ਪੁੱਤ, ਮੇਰੀ ਗੱਲ ਸੁਣ, ਆ ਤੇਰੀ ਮਾਸੀ ਨੂੰ ਕੁਛ ਹੋ ਗਿਆ ਈ ਓ। ਐਦਾਂ ਕਰ ਮੇਰਾ ਪੁੱਤ, ਗੱਡੀ ਲੈ ਕੇ ਛੇਤੀ ਆ ਜਾ।
ਮਾਸੀ ਨੂੰ ਕੁਝ ਹੋ ਗਿਆ ਹੈ? ਮੈਂ ਨਾ ਮਾਸੀ ਸੋਚ ਕੇ ਦੱਸਣਾ ਤੁਹਾਨੂੰ ਕੀ ਕਰਨਾ ਹੈ।
ਨਹੀਂ ਨਹੀਂ, ਸੋਚਣਾ ਕੁਛ ਵੀ, ਛੇਤੀ ਆ ਜਾ ਮੇਰਾ ਪੁੱਤ। ਵੇ ਨਾ ਤੇਰਾ ਮਾਸੜ ਘਰ ਵਾ, ਨਾ ਹੀ ਪਰਮ ਘਰ ਵਾ। ਆਹੋ, ਮੈਨੂੰ ਕੁਛ ਨਹੀਂ ਨਜ਼ਰ ਆਉਣ ਡਿਆ, ਤੂੰ ਛੇਤੀ ਆ ਜਾ ਮੇਰਾ ਪੁੱਤ।
ਮਾਸੀ ਜੀ, ਉਹ ਤਾਂ ਤੁਹਾਡੀ ਗੱਲ ਸਹੀ ਏ, ਪਰ ਦੱਸੋ ਵੀ ਇਹਨਾਂ ਨੂੰ ਹੋਇਆ ਕੀ ਏ?
ਵੇ ਮੈਨੂੰ ਨਹੀਂ ਪਤਾ ਇਹਨੂੰ ਕੀ ਹੋਇਆ ਵਾ। ਇਹ ਤੇ ਫੋਨ ਕਰਨ ਡਈ ਸੀ ਤੇ ਇਹਦੀਆਂ ਗੱਲਾਂ ਸੁਣ ਕੇ ਮੈਂ ਬਾਹਰ ਆਈ ਆ ਤਾਂ ਆਉਂਦਿਆਂ ਨੂੰ ਡਿੱਗੀ ਪਈ ਸੀਗੀ। ਪਤਾ ਨਹੀਂ ਉਹ ਵੀ ਇਹਨੂੰ ਕੀ ਹੋ ਗਿਆ, ਵਿਚਲੀ ਗੱਲ ਦਾ ਨਹੀਂ ਉਹ ਪਤਾ ਲੱਗਦਾ ਹੁਣ, ਪਤਾ ਨਹੀਂ ਅਟੈਕ ਹੋ ਗਿਆ ਕਿ ਕੀ ਹੋ ਗਿਆ ਈ ਉਹ। ਵੇ ਜੇ ਤੂੰ ਨਾ ਨਾ ਆਇਆ, ਇੰਨੇ ਮਰ ਮੁੱਕ ਜਾਣਾ ਈ ਓ। ਛੇਤੀ ਆ ਜਾ ਮੇਰਾ ਪੁੱਤ।
ਮੈਨੂੰ ਤਾਂ ਕੁਛ ਨਹੀਂ ਸੁੱਝਣ ਡਿਆ, ਮੈਂ ਤਾਂ ਸਾਰੇ ਲੱਭ ਆਈ ਆ ਕਿਸੇ ਨੂੰ ਨਾ ਕਿਸੇ ਨੂੰ, ਕੋਈ ਨਹੀਂ ਲੱਭਾ ਮੈਨੂੰ।
ਚਲੋ ਠੀਕ ਆ ਮਾਸੀ ਜੀ, ਮੈਂ ਨਾ ਫਿਰ ਆਉਣਾ ਆ।
ਵੇ ਚੰਗਾ, ਛੇਤੀ ਆ ਜੀ ਪੁੱਤ, ਟਾਈਮ ਨਾ ਲਾਈ ਬਹੁਤਾ। ਚੰਗਾ ਫਿਰ ਮੈਂ ਰੱਖਦੀ ਆ। ਨੀ ਪ੍ਰਭ, ਪ੍ਰਭ, ਹਾਏ ਉੱਠ ਤਾਂ। ਹਾਏ ਹੁਣ ਤੇ ਹੋਸ਼ ਵੀ ਨਹੀਂ ਕਰਨ ਡਈ, ਮੈਂ ਕੀ ਕਰਾਂ, ਪਤਾ ਨਹੀਂ ਕੀ ਹੋ ਗਿਆ ਮੈਨੂੰ। ਪ੍ਰਭ।
ਕੀ ਹੋਇਆ ਵਾ?
ਉਹ ਮਾਸੀ ਨੂੰ ਕੁਝ ਹੋਇਆ ਈ ਪ੍ਰਭ ਨੂੰ।
ਤੇ ਹੋਇਆ ਰਹਿਣ ਦੋ, ਤੁਸੀਂ ਕਾਹਦੇ ਲਈ ਜਾਣਾ ਵਾ?
ਉਹ ਆਖੜੇ ਵੀ ਘਰ ਹੈ ਨਹੀਂ ਕੋਈ ਵੀ ਤੇ ਤੂੰ ਆ।
ਪਿੰਦਰ, ਤੁਹਾਨੂੰ ਕੋਈ ਲੋੜ ਨਹੀਂ ਹੈਗੀ ਜਾਣ ਦੀ। ਜਦੋਂ ਉਹਨਾਂ ਤੇ ਕੋਈ ਮੁਸੀਬਤ ਪੈਂਦੀ ਆ, ਉਦੋਂ ਹੀ ਉਹਨਾਂ ਨੂੰ ਚੇਤੇ ਆ ਜਾਂਦੇ ਆ, ਉਦਾਂ ਤੇ ਉਹ ਸਾਨੂੰ ਪੁੱਛਦੇ ਨਹੀਂ ਆ।
ਪਰ ਹੁਣ ਕਰੀਏ ਕੀ ਫਿਰ?
ਰਹਿਣ ਦੋ, ਤੁਸੀਂ ਚੁੱਪ ਕਰਕੇ ਤੇ ਬੈਠੇ ਰਹੋ, ਆਪੇ ਨਜਿੱਠਦੇ ਰਹਿਣਗੇ। ਜੋ ਹੋਇਆ ਤੇ ਲੈ ਕੇ ਚੱਲ ਜਾਣ। ਹਾਂ,
ਘਰ ਹੈ ਨਹੀਂ ਨਾ ਕੋਈ ਵੀ, ਆਂਢੋ ਗੁਆਂਢੋ ਨੇ ਕੋਈ ਤੁਰਿਆ ਨਾਲ। ਮੈਂ ਮੰਮੀ ਹੁਣਾਂ ਨੂੰ ਫੋਨ ਕਰ ਵੇਖਾਂ ਭਲਾ, ਡੈਡੀ ਨਾਲ ਗੱਲ ਕਰਦਾ ਵਾਂ।
ਕਰਕੇ ਤੇ ਇੱਕ ਵਾਰੀ ਪੁੱਛ ਲਓ, ਪਰ ਤੁਸੀਂ ਵੀ ਨਾ ਜ਼ਿਆਦਾ ਹਮਾਇਤੀ ਬਣਦੇ ਹੋ ਉਹਨਾਂ ਦੇ, ਆਪ ਤੇ ਉਹ ਤੁਹਾਨੂੰ ਕੁਝ ਸਮਝਦੇ ਨਹੀਂ ਆ।
ਚੱਲ ਚੁੱਪ ਕਰ। ਲੈ,
ਲੈ, ਫੋਨ ਤੇ ਇੱਥੇ ਵੱਜਣ ਦਿਆ ਉਹਨਾਂ ਦਾ।
ਫੋਨ ਹੀ ਨਾ ਫੜਿਆ ਵੇ ਹੋਏ, ਹੁਣ ਫਿਰ ਕੀ ਕਰੀਏ?
ਪਿੰਦਰ, ਮੇਰੀ ਮੰਨੋ ਨਾ ਤੇ ਤੁਸੀਂ ਚੁੱਪ ਕਰਕੇ ਬੈਠੇ ਰਹੋ, ਆਪੇ ਜੋ ਮਰਜ਼ੀ ਕਰਦੇ ਰਹਿਣ।
ਉਹ ਉਹ ਨਹੀਂ ਨਵਦੀਪ, ਜਿੱਦਾਂ ਤਰਲੇ ਡਈ ਮਾਰਨ, ਜੇ ਕੁਝ ਹੋ ਗਿਆ ਤੇ ਫੇਰ ਮੁੜ ਕੇ ਸਾਰੀ ਗੱਲ ਸਾਡੇ ਤੇ ਆਉਣੀ ਹੈ। ਉਹਨਾਂ ਆਖਣਾ ਅਸੀਂ ਇਹਨਾਂ ਨੂੰ ਫੋਨ ਵੀ ਕੀਤਾ ਤੇ ਇਹ ਆਏ ਹੈ ਨਹੀਂਗੇ।
ਜਾਓ ਫਿਰ, ਤੁਸੀਂ ਕਿਹੜੀ ਮੇਰੀ ਮੰਨਣੀ ਆ?
ਉਹ ਨਵਦੀਪ, ਮੰਨਣ ਵਾਲੀ ਇਹ ਚ ਕਿਹੜੀ ਗੱਲ ਵੈ?
ਜਦੋਂ ਉਹ ਤੇ ਸਾਡੇ ਬਣਦੇ ਨਹੀਂ ਆ, ਫਿਰ ਤੁਸੀਂ ਭੱਜ ਭੱਜ ਕੇ ਹਰ ਵਾਰ ਉਹਨਾਂ ਦੇ ਕੋਲ ਜਾਂਦੇ ਹੋ।
ਉਹ ਚੱਲ ਕੋਈ ਗੱਲ ਨਹੀਂ ਆ, ਜਦੋਂ ਮੰਮੀ ਹੁਣੀ ਆਉਣਗੇ ਨਾ ਤੇ ਤੂੰ ਦੱਸਦੀ ਉਹਨਾਂ ਨੂੰ ਵੀ ਉੱਥੇ ਗਿਆ ਵਾ।
ਕੋਈ ਨਹੀਂ, ਦੱਸ ਦਾਂਗੇ, ਜਾਓ ਫਿਰ।
ਮੈਨੂੰ ਹੁਣ ਜਾਂਦਿਆਂ ਕੋ ਦਸ ਮਿੰਟ ਲੱਗਣੇ ਨੇ।
ਉਹੋ ਹੀ ਨਾ, ਲਾਗੋਂ ਉਹਨਾਂ ਨੂੰ ਕੋਈ ਲੱਭਾ ਨਹੀਂ ਤੇ ਐਡੀ ਦੂਰ ਫੋਨ ਕਰਕੇ ਬੁਲਾਇਆ ਵਾ ਚੇਚਾ।
ਉਹ ਚਾਬੀ ਫੜਾ ਮੈਨੂੰ ਤੂੰ ਗੱਡੀ ਦੀ।
ਆ ਲਓ, ਫੜੋ ਚਾਬੀ ਤੇ ਧਿਆਨ ਨਾਲ ਜਾਇਓ।
ਉਹ ਕੋਈ ਨਹੀਂ, ਧਿਆਨ ਨਾਲ ਹੀ ਜਾਵਾਂਗਾ।
ਤੁਸੀਂ ਗੱਡੀਆਂ ਲੈ ਲੈ ਕੇ ਭੱਜੇ ਫਿਰਦੇ ਜੇ ਉਹਨਾਂ ਦੇ ਮਗਰ, ਤੇ ਉਹ ਤੁਹਾਨੂੰ ਕੁਝ ਸਮਝਦੇ ਨਹੀਂ ਆ। ਉਹੀ ਹੈ ਨਾ।
ਉਹ ਕੁਝ ਨਹੀਂ ਹੋ ਗਿਆ, ਹੁਣ ਚੁੱਪ ਕੀਤੀ ਰਹੀ।
ਚੰਗਾ, ਹੁਣ ਮਰਨੇ ਪਈਆਂ ਵਾ ਤੇ ਪਿੰਦਰ ਚੇਤੇ ਆ ਗਿਆ ਵਾ। ਕੋਈ ਨਹੀਂ, ਆ ਲੈਂਦਾ ਮੰਮੀ ਹੁਣਾਂ ਨੂੰ ਵੀ, ਕਰਦੀ ਆ ਨਾ ਉਹਨਾਂ ਨਾਲ ਵੀ ਗੱਲ।
ਹਾਏ ਹਾਏ, ਪਤਾ ਨਹੀਂ ਆਇਆ ਨਹੀਂ ਹਜੇ ਤੱਕ। ਮੇਰੇ ਤੇ ਜੀ ਨੂੰ ਕੁਛ ਹੋ ਜਾਣ ਡਿਆ ਵਾ, ਪਤਾ ਨਹੀਂ ਕੀ ਹੋ ਗਿਆ ਮੈਨੂੰ। ਹਾਏ, ਕਿਤੇ ਆ ਜਾਵੇ ਤਾਂ ਵੀ ਆ, ਇਹ ਨਾ ਹੋਵੇ ਕਿਤੇ ਭੈਣ ਨੇ ਡੱਕ ਲਿਆ ਉਹਨੂੰ ਤੇ ਫਿਰ ਮੈਂ ਕਿਤੇ ਕੀ ਕਰੂੰਗੀ, ਮੈਂ ਕਿੱਥੇ ਖੜੂੰਗੀ ਇਹਨੂੰ। ਮੈਂ ਫੋਨ ਕਰਕੇ ਪੁੱਛਾਂ ਇਹਨੂੰ ਮੈਂ। ਪਿੰਦਰ ਪੁੱਤ, ਆਇਆ ਨਹੀਂ ਅਜੇ?
ਮਾਸੀ ਜੀ, ਆ ਵੇਖੋ ਮੈਂ ਆਉਣ ਡਿਆ, ਬਸ ਪਹੁੰਚਣਾ ਤੁਹਾਡੇ ਕੋਲ ਦਸ ਮਿੰਟ ਤੱਕ।
ਆਉਣ ਡਿਆ ਵਾ? ਚਲ ਆ ਜਾ, ਆ ਜਾ, ਛੇਤੀ ਆ ਜਾ ਮੇਰਾ ਪੁੱਤ, ਆ ਜਾ, ਆ ਜਾ। ਮੈਂ ਵੇਖਾਂ ਇਹਨੂੰ। ਪ੍ਰਭ, ਪ੍ਰਭ, ਥੋੜੀ ਬਹੁਤੀ ਹੋਸ਼ ਤੇ ਕਰ। ਹਾਏ ਹਾਏ, ਥੋੜਾ ਬਹੁਤਾ ਆਸਰਾ ਤੇ ਕਰ। ਮੈਂ ਇਕੱਲੀ ਕੀ ਕਰਾਂ, ਮੈਨੂੰ ਤਾਂ ਸਮਝ ਕੁਛ ਨਹੀਂ ਆਉਣ ਡਈ। ਕੋਈ ਗੱਲ ਨਹੀਂ, ਪਿੰਦਰ ਆ ਚੱਲਿਆ ਵਾ, ਕੀਤਾ ਮੈਂ ਫੋਨ ਉਹਨੂੰ। ਤਾਂ ਤੇ ਉੱਠ। ਹਾਏ ਰੱਬਾ, ਮੇਰੀ ਭੈਣ ਨੂੰ ਬਚਾ ਲੈ, ਇਹਨੂੰ ਕੁਛ ਨਾ ਹੋਵੇ। ਸੱਚਿਆ ਪਾਤਸ਼ਾਹ, ਇਹਨੂੰ ਨਾ ਕੁਛ ਹੋਵੇ। ਜੇ ਇਹਨੂੰ ਕੁਛ ਹੋ ਗਿਆ ਨਾ ਤਾਂ ਮੈਂ ਕੀ ਕਰੂੰਗੀ? ਹਾਏ ਹਾਏ, ਆਇਆ ਨਹੀਂ ਅਜੇ ਤੱਕ। ਪ੍ਰਭ, ਹੋਸ਼ ਤੇ ਕਰ, ਨਹੀਂ ਤਾਂ ਉੱਠ, ਥੋੜਾ ਬਹੁਤਾ ਕੋਈ ਜਵਾਬ ਤੇ ਦੇ ਮੈਨੂੰ ਗਾੜੀਆਂ। ਹਾਏ, ਤੇ ਬੋਲਦੀ ਨੀ ਗੀ।
ਪ੍ਰਭ, ਹੋਸ਼ ਤੇ ਕਰ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ ਵਾ?
ਹਾਂਜੀ।
ਵੇ ਉੱਠ, ਛੇਤੀ ਕਰ, ਲੈ ਜਾਈਏ।
ਹੋਇਆ ਕੀ ਇਹ ਦੱਸੋ ਸਹੀ।
ਵੇ ਮੈਨੂੰ ਕੁਛ ਨਹੀਂ ਪਤਾ ਲੱਗਣ ਡਿਆ, ਮੈਂ ਤਾਂ ਚਾਹ ਬਣਾਉਣ ਗਈ ਸੀ ਅੰਦਰ, ਪਤਾ ਨਹੀਂ ਗੱਲ ਕਰਦੀ ਸੀ ਕਿਸੇ ਨਾਲ ਫੋਨ ਤੇ, ਤੇ ਫੋਨ ਕਰਦੀ ਕਰਦੀ ਡਿੱਗ ਪਈ ਆ, ਤੇ ਉਦੋਂ ਦੀ ਆਣ ਕੇ ਮੈਂ ਹਿਲਾਉਣ ਡਈ ਆ, ਪਾਣੀ ਪਾਇਆ ਮੂੰਹ 'ਚ ਘੁੱਟ ਤੇ ਮਾੜੀ ਜੀ ਹੋਸ਼ ਕੀਤੀ ਤੇ ਉਹਦੇ ਉਹਦੇ ਕਰਦੀ ਸੀਗੀ।
ਹੂੰ।
ਵੇ ਮੈਨੂੰ ਨਹੀਂ ਪਤਾ ਲੱਗਦਾ ਪੁੱਤ, ਛੇਤੀ ਚੁੱਕ ਕੇ ਲੈ ਜਾਈਏ।
ਚਲੋ ਮਾਸੀ ਜੀ ਫੜੋ, ਮੈਂ ਨਾ ਗੱਡੀ ਮੋੜ ਲਾਂ ਪਹਿਲਾਂ ਮਾੜੀ ਜੀ।
ਚੱਲ ਮੋੜ ਲੈ, ਛੇਤੀ ਕਰ। ਪ੍ਰਭ, ਆਸਰਾ ਤੇ ਕਰ ਮਾੜਾ ਜਿਹਾ, ਚੱਲ ਮੈਂ ਤੈਨੂੰ ਬੂਟ ਪਾ ਦਾਂ, ਤਾਂ ਉੱਠ
ਆਜੋ।
ਪੁੱਤ। ਆ ਜਾਣਾ ਤੇਰੇ ਮਾਸੜੋਂ ਨਾਲ ਵੀ, ਸ਼ਾਮਾਂ ਪੈ ਜਾਣੀਆਂ ਉਹਨਾਂ ਨੂੰ। ਮੈਨੂੰ ਤਾਂ ਕੁਛ ਲੱਭਣ ਨਹੀਂ ਡਿਆ ਵੀ ਮੈਂ ਕੀ ਕਰਾਂ।
ਅੱਛਾ, ਗਏ ਕਿਤੇ? ਚਲੋ ਕੋਈ ਗੱਲ ਨਹੀਂ।
ਚੱਲ ਤੇਰਾ ਭਲਾ ਹੋਵੇ ਪੁੱਤ।
ਚਲੋ ਪਰਾਂ ਨੂੰ ਹੋ ਜਾਓ ਥੋੜਾ ਜਿਹਾ।
ਅਗਮ, ਤੂੰ ਇੱਥੇ ਬਹਿ ਤੇ ਮੈਂ ਤੇਰੇ ਵਾਸਤੇ ਕੁਝ ਖਾਣ ਨੂੰ ਲੈ ਕੇ ਆਵਾਂ, ਠੀਕ ਹੈ? ਬਹਿ ਜਾਏਗਾ? ਰੋਏਗਾ ਤਾਂ ਨਹੀਂ? ਨਹੀਂ। ਠੀਕ ਆ। ਤੂੰ ਵੀ ਨਾ ਝੱਟ ਹੀ ਉੱਠ ਗਿਆ ਵਾ ਤੇ ਪਿੰਦਰ ਵੀ ਉਧਰ ਨੂੰ ਭੱਜ ਗਏ ਨੇ ਤੇ ਨਾ ਹੀ ਮੰਮੀ ਹੁਣੀ ਹਾਲੇ ਤੱਕ ਆਏ ਨੇ। ਕਿੰਨੇ ਮੇਰੇ ਕੰਮ ਕਰਨ ਵਾਲੇ ਪਏ ਆ, ਕੱਲੀ ਜਾਣੀ ਦੱਸ ਮੈਂ ਕੀ ਕਰਾਂ? ਆਪਣੇ ਘਰ ਦਾ ਤੇ ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੈਗਾ। ਹੁਣ ਤੂੰ ਇੱਥੇ ਬੈਠਾ ਰਹੀਂ, ਠੀਕ ਹੈ? ਨਾਲ ਮੈਂ ਤੇਰੀ ਟੋਪੀ ਲੈ ਕੇ ਆਉਣੀ ਆ।
ਚਲੋ ਮਾਸੀ ਠੀਕ ਆ, ਮੈਂ ਫਿਰ ਚੱਲਦਾ ਵਾਂ।
ਨਹੀਂ ਨਹੀਂ ਪੁੱਤ, ਐਦਾਂ ਨਹੀਂ ਮੈਂ ਜਾਣ ਦੇਣਾ, ਚੱਲ ਤੂੰ ਆ, ਮੈਂ ਚਾਹ ਬਣਾਵਾਂ।
ਮਾਸੀ ਜੀ ਦੱਸੋ ਗੱਲ ਕੀ ਹੋਈ ਏ, ਤੁਸੀਂ ਚੁੱਪ ਕਿਉਂ ਆ?
ਹਾਏ ਪਿੰਦਰ, ਹੋਣਾ ਕੀ ਆ, ਤੂੰ ਜਿਹੜੀ ਗੱਲ ਦੱਸ ਗਿਆ ਸੀ ਉਹ ਸੱਚ ਹੀ ਨਿਕਲੀ ਆ। ਪਹਿਲਾਂ ਤੈਨੂੰ ਉਹਦੇ ਨੇ ਫੋਨ ਕੀਤਾ, ਤੂੰ ਇੱਥੇ ਦੱਸਣ ਆਇਆ ਸਾਨੂੰ ਤਾਂ ਅਸੀਂ ਯਕੀਨ ਨਹੀਂ ਕੀਤਾ। ਹੁਣ ਅੱਜ ਮੈਨੂੰ ਉਹਦੇ ਦਾ ਫੋਨ ਆਇਆ ਸੀਗਾ ਤੇ ਰੋਣ ਡਿਆ ਸੀ ਉਦਾਂ ਹੀ।
ਹਾਏ ਹਾਏ, ਤੈਨੂੰ ਉਹਦੇ ਦਾ ਫੋਨ ਆਉਣ ਡਿਆ ਸੀਗਾ?
ਹਾਂ, ਉਹਦਾ ਫੋਨ ਆਇਆ ਸੀਗਾ, ਕਹਿਣ ਡਿਆ ਸੀ, ਮੰਮੀ ਮੈਨੂੰ ਇਹਨਾਂ ਮਾਰ ਦੇਣਾ ਵਾ, ਮੈਂ ਜੰਗਲਾਂ ਵਿੱਚ ਆ, ਮੈਨੂੰ ਦਸ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ, ਮੈਂ ਭੁੱਖਾ ਹੀ ਤੁਰਿਆ ਫਿਰਨ ਡਿਆ ਵਾਂ।
ਅੱਛਾ, ਹਾਏ ਰੱਬਾ।
ਮਾਸੀ ਮੈਂ ਉਦੋਂ ਝੂਠ ਥੋੜਾ ਬੋਲਣ ਡਿਆ ਹਾਂ।
ਵੀ ਅਸੀਂ ਝੂਠ ਮੰਨਿਆ।
ਅੱਛਾ ਤੁਸੀਂ ਮੇਰੀ ਗੱਲ ਤੇ ਫਿਰ ਯਕੀਨ ਕੀਤਾ ਹੀ ਨਹੀਂ।
ਨਹੀਂ ਪੁੱਤ, ਆਪਾਂ ਨਹੀਂ ਯਕੀਨ ਕੀਤਾ ਤੇਰੀ ਗੱਲ ਤੇ, ਇਹ ਤਾਂ ਸੱਚਾ ਹੀ ਵਿਚਾਰਾ ਹੈ।
ਹਾਂ ਹਾਂ,
ਕਿੱਦਾਂ ਵਿਚਾਰਾ ਸਾਨੂੰ ਦੱਸਣ ਆਇਆ ਤਾਂ ਆਪਾਂ ਕਿੰਨੀਆਂ ਗੱਲਾਂ ਇਹਨੂੰ ਕੀਤੀਆਂ ਹੈ।
ਉਹ ਤੇ ਮੈਂ ਕਹਿੰਦੀ ਵੀ ਜਿੱਦਣ ਦੱਸਣਾ ਆਇਆ, ਜੇ ਉਦਣ ਅਸੀਂ ਯਕੀਨ ਕਰ ਲੈਂਦੇ ਤੇ ਕੋਈ ਨਾ ਕੋਈ ਹੱਲ ਕੱਢਦੇ। ਤਾਂ ਅੱਜ ਮੇਰਾ ਪੁੱਤ ਵੀ ਕਿੰਨਾ ਔਖਾ ਹੀ ਰੋਣ ਡਿਆ ਸੀ ਕਿਤੇ ਉੱਥੇ, ਕਿਤੇ ਬੁਰੇ ਹਾਲ ਹੀ ਉਹਦੇ, ਤੇ ਮੇਰੇ ਕੋਲ ਸੁਣ ਕੇ ਰਿਹਾ ਹੀ ਨਹੀਂ ਗਿਆ।
ਹਾਏ ਹੁਣ ਕੀ ਕਰੀਏ?
ਮੈਨੂੰ ਤਾਂ ਆਪ ਨਹੀਂ ਸਮਝ ਆਉਣ ਡਈ ਭੈਣ, ਹੁਣ ਦੱਸ।
ਮ- ਮੈਨੂੰ ਲੱਗਾ ਕਿ ਤੁਹਾਨੂੰ ਪਤਾ ਲੱਗ ਗਿਆ ਹੋਣਾ ਏ।
ਨਹੀਂ ਪੁੱਤ, ਆਪਾਂ ਤੇ ਯਕੀਨ ਨਹੀਂ ਕੀਤਾ ਤੇਰੀ ਗੱਲ ਦਾ, ਅਸੀਂ ਤੇ ਪਾਗਲਾਂ ਨਿਕਲੀਆਂ ਤੇ ਇਹੋ ਸਮਝਦੇ ਰਹੀਆਂ ਵੀ ਤੁਸੀਂ ਝੂਠ ਬੋਲਦੇ ਜੇ।
ਜਿਹੜੇ ਏਜੰਟ ਨੇ ਘਲਾਇਆ ਉਹਦੇ ਨਾਲ ਗੱਲ ਕੀਤੀ ਕਿ ਨਹੀਂ? ਉਹਦਾ ਨੰਬਰ ਨੰਬਰ ਤੇ ਹੋਣਾ ਹੀ ਹੈ ਤੁਹਾਡੇ ਕੋਲ।
ਉਹ ਤੇ ਫੋਨ ਨਹੀਂ ਚੁੱਕਦਾ ਪੁੱਤ।
ਮਾਸੀ ਜੀ, ਉਹਨੇ ਫੋਨ ਕਿੱਥੇ ਚੁੱਕਣਾ ਵਾ?
ਹੁਣ ਕੀ ਕਰੀਏ, ਹੁਣ ਤੂੰ ਹੀ ਦੱਸ, ਤੂੰ ਤੇ ਮੇਰਾ ਸਿਆਣਾ ਪੁੱਤ ਵਾ।
ਮਾਸੜ ਜੀ ਹੁਣੀ ਕਿੱਥੇ ਗਏ ਨੇ?
ਉਹ ਤੈਨੂੰ ਕੀ ਦੱਸਾਂ, ਉਹ ਆਪਣੀ ਜੱਸ ਗਈ ਉਹ ਬਾਹਰ ਕੈਨੇਡਾ, ਤੇ ਉਹਨੂੰ ਚੜਾਉਣ ਗਏ ਕੱਲ ਦੇ ਦਿੱਲੀ।
ਅੱਛ- ਅੱਛਾ ਅੱਛਾ।
ਤੇ ਅੱਜ ਉਹਨਾਂ ਨੂੰ ਸ਼ਾਮਾਂ ਪੈ ਜਾਣੀਆਂ ਘਰ ਆਉਣ ਤੱਕ। ਤੇ ਹੁਣ ਜਿਹੜੀ ਗੱਲ ਇਹਨੇ ਦੱਸੀ ਆ ਨਾ, ਉਹ ਸੁਣ ਕੇ ਤੇ ਹੁਣ ਹੌਸਲਾ ਨਹੀਂ ਹੋਣ ਡਿਆ, ਹੁਣ ਕਰੀਏ ਕੀ, ਤੂੰ ਦੱਸ ਰਾਹ ਕੋਈ।
ਕੋਈ ਗੱਲ ਨਹੀਂ, ਐਵੇਂ ਫਿਕਰ ਨਾ ਕਰੋ, ਆਲਾਂ ਦੋ ਉਹਨਾਂ ਨੂੰ ਤੇ ਫਿਰ ਵੇਖਦੇ ਕੀ ਕਰਨਾ ਵਾ।
ਚੱਲ ਕੋਈ ਨਹੀਂ ਪ੍ਰਭ, ਹੌਸਲਾ ਰੱਖ, ਸਾਰੇ ਕੰਮ ਹੋ ਜਾਣੇ ਆ।
ਹਾਏ, ਮੈਂ ਹੌਸਲਾ ਕਿੱਦਾਂ ਰੱਖਾਂ, ਮੇਰਾ ਪੁੱਤ ਬੜਾ ਹੀ ਔਖਾ ਵਾ ਦੀਦੀ।
ਕੋਈ ਨਹੀਂ, ਜੇ ਥੋੜੇ ਬਹੁਤੇ ਪੈਸੇ ਹੋਰ ਵੀ ਦੇਣੇ ਪੈਣਗੇ ਨਾ ਆਪਾਂ ਦੇ ਦਾਂਗੇ, ਤੂੰ ਨਾ ਫਿਕਰ ਕਰ।
ਹਾਏ, ਪੈਸੇ ਲੱਲੇ, ਜਿੰਨੇ ਪੈਸੇ ਲੱਗਦੇ ਲਾ ਦੋ, ਬਸ ਮੇਰਾ ਪੁੱਤ ਵਾਪਸ ਆ ਜਾਏ ਇੱਕ ਵਾਰੀ ਮੇਰੇ ਕੋਲ, ਹੋਰ ਨਹੀਂ ਮੈਨੂੰ ਕੁਝ ਵੀ ਚਾਹੀਦਾ।
ਆ ਜਾਊਗਾ ਆ ਜਾਊਗਾ, ਹੌਸਲਾ ਕਰ। ਹੁਣ ਫੇਰ ਨਾ ਬਿਮਾਰ ਹੋ ਜੀ, ਮਹਾਂ ਤੈਨੂੰ ਤੇਰੇ ਟੀਕੇ ਟੂਕੇ ਲਾ ਕੇ ਤੈਨੂੰ ਸੈੱਟ ਕੀਤਾ ਡਾਕਟਰ ਨੇ, ਹੁਣ ਐਵੇਂ ਨਾ ਬਿਮਾਰ ਹੋ ਜੀ ਫੇਰ, ਚੰਗਾ।
ਮਾਸੀ ਜੀ, ਤੁਸੀਂ ਨਾ ਬੜੀ ਵੱਡੀ ਗਲਤੀ ਕੀਤੀ ਏ ਜਿਹੜਾ ਉਹਨੂੰ ਦੋ ਨੰਬਰ ਚ ਘਲਾਇਆ ਵਾ। ਉਹਨੂੰ ਕੋਈ ਕੋਰਸ ਵਗੈਰਾ ਕਰਾਉਂਦੇ, ਆਈਲਟਸ ਕਰਾ ਦਿੰਦੇ।
ਮੱਤ ਤੇ ਪੜਦਾ ਹੀ ਪੈ ਗਿਆ, ਬਸ ਇਹ ਸੋਚ ਲਿਆ ਵੀ ਸਾਰੀ ਦੁਨੀਆ ਤੁਰੀ ਜਾਂਦੀ ਆ ਤੇ ਚੱਲ ਉਹਨੇ ਵੀ ਜਿੱਦ ਫੜੀ ਆ ਤੇ ਚੱਲ ਇਹਨੂੰ ਵੀ ਘੱਲ ਦਿੰਨੇ ਆ, ਕੀ ਹੋਣ ਲੱਗਾ, ਪਹੁੰਚ ਹੀ ਜਾਣਾ, ਸਾਰੇ ਲੋਕੀ ਪਹੁੰਚ ਜਾਂਦੇ ਆ। ਮੈਨੂੰ ਕੀ ਪਤਾ ਸੀ ਆਹ ਕੁਛ ਬਣਨਾ ਮੇਰੇ ਨਾਲ।
ਉਹ ਤੇ ਨਿਆਣਾ, ਉਹਨੇ ਤਾਂ ਕਹਿਣਾ ਹੀ। ਤੁਸੀਂ ਸਿਆਣੇ ਬਿਆਣੇ ਕਿੱਦਾਂ ਐਡੀ ਵੱਡੀ ਗਲਤੀ ਕਰਕੇ।
ਹਾਏ, ਕੁਛ ਸਮਝ ਨਹੀਂ ਆਈ, ਬਸ ਉਹਦੀ ਜਿੱਦ ਨੇ ਹੀ ਮੈਨੂੰ ਇੱਥੋਂ ਤੱਕ ਪਹੁੰਚਾਤਾ ਵੀ ਹਾਂ, ਜਿੱਦ ਉਹਨੇ ਬੜੀ ਫੜੀ ਸੀਗੀ ਕਿ ਮੈਂ ਜਾਣਾ ਹੀ ਬਾਹਰ ਆ, ਮੈਂ ਜਾਣਾ ਹੀ ਬਾਹਰ ਵਾ। ਮੈਂ ਵੀ ਸੋਚਿਆ ਚੱਲ ਕਹਿਣ ਡਿਆ ਹੁਣ ਘੱਲ ਦਿੰਨੇ, ਫਿਰ ਇਹੋ ਤਰੀਕਾ ਵਾ। ਪੜ੍ਹਦਾ ਲਿਖਦਾ ਤਾਂ ਹੈ ਨਹੀਂ, ਟੈਸਟ ਦਿੱਤੇ ਸੀਗੇ ਤੇ ਨੰਬਰ ਆਉਂਦੇ ਨਹੀਂ ਸੀਗੇ, ਫਿਰ ਇਹੋ ਹੀ ਇੱਕ ਤਰੀਕਾ ਸੀਗਾ ਤੇ ਫਿਰ ਏਦਾਂ ਹੀ ਤੋਰਤਾ, ਕੀ ਕਰਦੀ ਮੈਂ।
ਕੀ ਫਾਇਦਾ ਹੋਇਆ ਹੁਣ, ਪੈਸੇ ਵੀ ਡੁੱਬ ਗਏ ਤੁਹਾਡੇ। ਉਹਨੂੰ ਕੋਈ ਉਹ ਇੱਥੇ ਕੰਮ ਖੋਲ ਕੇ ਦਿੰਦੇ ਤੁਸੀਂ ਜਿੰਨੇ ਪੈਸੇ ਲਾਏ ਨੇ।
ਹਾਏ, ਮੈਨੂੰ ਪੈਸਿਆਂ ਦੀ ਕੋਈ ਪਰਵਾਹ ਨਹੀਂ ਆ।
ਕੋਈ ਬਹੁਤਾ ਨਹੀਂ, ਕੋਈ ਚਾਲੀ ਪੰਜਾਹ ਲੱਖ ਰੁਪਇਆ ਲਾਇਆ ਹੋਵੇਗਾ।
ਹਾਂ, ਪੈਸਿਆਂ ਦੀ ਨਹੀਂ ਪਰਵਾਹ ਮੈਨੂੰ, ਕੋਈ ਗੱਲ ਨਹੀਂ, ਪੈਸੇ ਡੁੱਬ ਗਏ ਡੁੱਬ ਗਏ ਸਹੀ, ਬਸ ਮੇਰਾ ਪੁੱਤ ਵਾਪਸ ਆ ਜਾਏ ਇੱਕ ਵਾਰੀ ਮੇਰੇ ਕੋਲ, ਹੋਰ ਨਹੀਂ ਕੁਛ ਚਾਹੀਦਾ।
ਲੱਗ ਗਿਆ ਪੁੱਤ, ਲੱਗ ਗਿਆ ਇੰਨਾ।
ਕੋਈ ਨਹੀਂ, ਹੁਣ ਤੁਸੀਂ ਨਾ ਹੌਸਲਾ ਰੱਖੋ, ਸਾਰੇ ਹੱਲ ਹੋਣਗੇ।
ਚੱਲ ਕੋਈ ਨਹੀਂ, ਜਿਹੜਾ ਇੱਕ ਵਾਰੀ ਕੰਮ ਲੰਘ ਜਾਂਦਾ ਨਾ ਹੱਥੋਂ, ਉਹ ਮੁੜ ਕੇ ਵਾਪਸ ਨਹੀਂ ਗਾ ਆਉਂਦਾ।
ਹਾਏ ਬਸ,
ਤੇ ਕੋਈ ਨਹੀਂ, ਪੈਸਾ ਤੇਰਾ ਲਾਵਾਂਗੇ ਵੱਧ ਤੇ ਉਹਦੇ ਨੂੰ ਵਾਪਸ ਹੀ ਲੈ ਆਵਾਂਗੇ। ਤੂੰ ਫਿਕਰ ਨਾ ਕਰ ਮੇਰੀ ਭੈਣ, ਕੋਈ ਗੱਲ ਨਹੀਂ। ਚੱਲ ਤੂੰ ਆਰਾਮ ਕਰ ਲੈ ਹੁਣ ਚੰਗਾ, ਤੇ ਮੈਂ ਪਿੰਦਰ ਵਾਸਤੇ ਕੁਝ ਖਾਣ ਨੂੰ ਬਣਾਵਾਂ, ਨਾਲੇ ਚਾਹ ਬਣਾ ਲਾਂ।
ਮਾਸੀ ਜੀ, ਤੁਸੀਂ ਨਾ ਹੁਣ ਐਵੇਂ ਟੈਨਸ਼ਨ ਨਾ ਲਿਓ, ਕੋਈ ਗੱਲ ਨਹੀਂ, ਸਾਰੇ ਰਾਹ ਲੱਭ ਜਾਂਦੇ ਹੁੰਦੇ ਨੇ। ਤੇ ਤੁਸੀਂ ਦਵਾਈ ਖਾਓ ਆਪਣੀ ਧਿਆਨ ਨਾਲ, ਠੀਕ ਆ ਨਾ? ਡਾਕਟਰਾਂ ਦਾ ਵੀ ਟੈਨਸ਼ਨ ਨਾ ਲੈਣ ਜ਼ਿਆਦਾ ਹੁਣ, ਤੇ ਆਰਾਮ ਕਰੋ ਤੁਸੀਂ।
ਕੋਈ ਗੱਲ ਨਹੀਂ।
ਪਹਿਲਾਂ ਚਾਹ ਧਰ ਲਾ ਮੁੰਡੇ ਲਈ ਤੇ ਫੇਰ ਕੁਝ ਖਾਣ ਲਈ ਬਣਾ ਦਿੰਨੀ ਆ। ਇੱਕ ਗੱਲ ਵਾ, ਭਲਾ ਹੋਵੇ ਵਿਚਾਰੇ ਦਾ, ਜੇ ਨਾ ਨਾ ਟਾਈਮ ਨਾ ਆਉਂਦਾ ਤੇ ਪਤਾ ਨਹੀਂ ਕੀ ਬਣਨਾ ਸੀਗਾ। ਚੱਲ ਆ ਗਿਆ ਤੇ ਇਹਦੀ ਜਾਨ ਬਚ ਗਈ ਤੇ ਮੇਰੀ ਵੀ ਖਲਾਸੀ ਹੋ ਗਈ, ਨਹੀਂ ਤੇ ਮੈਂ ਕਿੱਥੇ ਜਵਾਬ ਦੇਣਾ ਸੀ ਉਹਨਾਂ ਨੂੰ ਵੀ ਕੀ ਹੋ ਗਿਆ ਇਹਨੂੰ। ਚੱਲ ਜੋ ਮਾਲਕ ਕਰਦਾ ਚੰਗਾ ਹੀ ਕਰਦਾ ਵਾ।
ਮਾਸੀ ਜੀ,
ਹਾਂ ਪੁੱਤ।
ਮੈਂ ਕਿਹਾ ਵੀ ਦਵਾਈ ਦਵਾਈ ਨੇ ਨਾ ਹੁਣ ਖਵਾਉਂਦੇ ਰਹੋ।
ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਰੱਬ ਤੇਰੀ ਲੰਮੀ ਲੰਮੀ ਉਮਰ ਕਰੇ, ਤੂੰ ਟਾਈਮ ਨਾਲ ਆ ਗਿਆ ਵਾ।
ਨਾ ਚਲੋ ਮਾਸੀ ਜੀ, ਆਉਣਾ ਹੀ ਕੀ ਕਰਨਾ ਸੀ।
ਮੈਨੂੰ ਤਾਂ ਕੁਛ ਪੁੱਤ ਸੁੱਝਦਾ ਹੀ ਨਹੀਂ, ਮੈਂ ਤੇ ਭੱਜੀ ਗਈ ਆਂਢ ਗੁਆਂਢ ਵੱਲ, ਲੋਕਾਂ ਦੇ ਤੇ ਨਿਆਣੇ ਬਾਹਰ ਚਲ ਗਏ ਸਾਰੇ, ਲੈ ਵੀ ਮੈਨੂੰ ਕੋਈ ਜੀ ਘਰ ਨਹੀਂ ਮਿਲਿਆ ਹੈ।
ਮਾਸ ਜਦੋਂ ਔਖਾ ਟਾਈਮ ਹੋਏ ਨਾ ਤੇ ਮਿਲਦਾ ਹੀ ਨਹੀਂ ਕੋਈ।
ਸਹੀ ਗੱਲ ਵਾ, ਮੈਂ ਤੇ ਬੌਂਦਲੀ ਨੇ ਤੈਨੂੰ ਫੋਨ ਕੀਤਾ ਦਵਾ ਦਵ, ਮੈਨੂੰ ਤੇ ਲੱਭਿਆ ਕੋਹ ਨਾ, ਅੱਖਾਂ ਗਾੜੀ ਹਨੇਰੀ ਆ ਗਿਆ। ਤੇ ਚੱਲ ਪੁੱਤ ਤੇਰਾ ਭਲਾ ਹੋਵੇ, ਪਰਮਾਤਮਾ ਤੇਰੀ ਲੰਮੀ ਲੰਮੀ ਉਮਰ ਕਰੇ।
ਪਰ
ਸੱਚੀ ਗੱਲ ਵਾ, ਤੂੰ ਤੇ ਅੱਜ ਨਾ।
ਨਾ ਮਾਸੀ ਜੀ, ਏਦਾਂ ਨਾ ਕਰੋ ਤੁਸੀਂ, ਕੋਈ ਗੱਲ ਨਹੀਂ ਆ। ਮੇਰੇ ਖਿਆਲ 'ਚ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਤੁਸੀਂ ਆ।
ਨਹੀਂ ਨਹੀਂ ਪੁੱਤ ਨਹੀਂ, ਮੈਂ ਤੇ ਸ਼ਰਮਿੰਦੀ ਆ, ਤੇਰੇ ਸਾਹਮਣੇ ਨਜ਼ਰਾਂ ਨਹੀਂ ਹੋਣ ਡੀਆਂ ਮੇਰੀਆਂ ਵੀ ਕਿੰਨੀਆਂ ਗੱਲਾਂ ਤੈਨੂੰ ਘਰ ਆਏ ਨੂੰ ਕੀਤੀਆਂ। ਅੱਜ ਤੂੰ ਨਾ ਆਉਂਦਾ ਤੇ ਪਤਾ ਨਹੀਂ ਕੀ ਬਣ ਜਾਣਾ ਸੀਗਾ।
ਚਲੋ ਕੋਈ ਨਹੀਂ, ਉਦਾਂ ਸਾਡੇ ਘਰ ਵੀ ਨਾ ਮੰਮੀ ਹੁਣਾਂ ਨੂੰ ਨਹੀਂ ਪਤਾ ਹਜੇ ਵੀ ਮੈਂ ਆ ਇੱਧਰ ਨੂੰ।
ਅੱਛਾ, ਕਿੱਥੇ ਗਏ ਸੀ ਭੈਣ ਹੋਣੀ?
ਉਹ ਸ਼ਹਿਰ ਗਏ ਸੀ, ਸੌਦਾ ਸੁਦਾ ਲਿਆਉਣਾ ਸੀ ਤੇ ਨਾਲੇ ਮੰਮੀ ਦੀ ਦਵਾਈ ਵੀ ਲਿਆਉਣ ਵਾਲੀ ਸੀ।
ਅੱਛਾ ਅੱਛਾ, ਤੇ ਤੂੰ ਫਿਰ ਮਗਰੋਂ ਹੀ ਆ ਗਿਆ ਵਾ?
ਮੈਂ ਮਗਰੋਂ ਆ ਗਿਆ, ਮੈਂ ਸਗੋਂ ਉਹਨਾਂ ਨੂੰ ਦੱਸਣਾ ਸੀ ਤੇ ਉਹ ਡੈਡੀ ਦਾ ਫੋਨ ਵੀ ਘਰ ਹੀ ਸੀ, ਤੇ ਮੈਂ ਫਿਰ ਛੇ ਛੇ ਦੀ ਭੱਜ ਆਇਆ।
ਅੱਛਾ, ਹਾਏ ਹਾਏ, ਦੱਸ ਵੇਖ ਲਾ, ਤੂੰ ਇਹ ਵੀ ਨਹੀਂ ਵੇਖਿਆ ਕਿ ਮੰਮੀ ਡੈਡੀ ਘਰ ਨਹੀਂ ਗਏ ਹੈ, ਤੇ ਤੂੰ ਉਸੇ ਵੇਲੇ ਆ ਗਿਆ ਵਾ। ਮੈਂ ਤੇਰਾ ਦੇਣ ਕਿੱਥੇ ਦੇਣਾ ਪੁੱਤ।
ਚਲੋ ਕੋਈ ਨਹੀਂ। ਤੇ ਮਾਸੜ ਜੀ ਹੁਣਾਂ ਨੇ ਫਿਰ ਕਦੋਂ ਆਉਣਾ? ਸ਼ਾਮ ਨੂੰ?
ਸ਼ਾਮਾਂ ਨੂੰ ਆ ਜਾਣਾ ਉਹਨਾਂ ਨੇ।
ਠੀਕ ਹੈ, ਤੇ ਆਉਣਗੇ ਨਾ ਤੇ ਤੁਸੀਂ ਗੱਲਬਾਤ ਕਰਿਓ ਉਹਨਾਂ ਨਾਲ।
ਹਾਂ ਠੀਕ ਆ ਪੁੱਤ,
ਜੇ ਕਿਸੇ ਤਰ੍ਹਾਂ ਦੀ ਵੀ ਲੋੜ ਹੋਏਗੀ ਨਾ, ਤੁਸੀਂ ਇਹਨੂੰ ਫੋਨ ਕਰਿਓ। ਤੇ ਇੱਕ ਗੱਲ ਆ, ਪੈਸੇ ਵੱਲ ਨਾ ਵੇਖਿਓ ਹੁਣ ਤੁਸੀਂ, ਨਾ ਮੁੰਡੇ ਨੂੰ ਵਾਪਸ ਲਿਆਓ।
ਕੋਈ ਨਹੀਂ ਪੁੱਤ। ਨਹੀਂ ਨਹੀਂ ਨਹੀਂ, ਹੁਣ ਮੁੰਡਾ ਬਾਜੇ ਨਾ ਸਾਡਾ ਤਾਂ ਵਾ, ਅਸੀਂ ਪੈਸੇ ਨੂੰ ਕੀ ਕਰਨਾ ਵਾ, ਠੀਕ ਆ ਨਾ?
ਉਦਾਂ ਉਦਾਂ ਨਾ ਮੈਂ ਕਰਾਂਗਾ ਗੱਲ ਡੈਡੀ ਨਾਲ, ਡੈਡੀ ਦੇ ਵਾਕਬ ਹੈਗੇ ਨੇ, ਬਹਿਣ ਖਲੋਣ ਹੈਗਾ ਬੰਦਿਆਂ ਨਾਲ, ਤੇ ਜੇ ਕੋਈ ਵਿੱਚ ਬੰਦੇ ਪਾਉਣੇ ਪੈਣਗੇ ਤੇ ਆਪਾਂ ਕਰ ਕਰਾ ਕੇ ਤੇ ਮੁੰਡਾ ਲਿਆਈਏ ਵਾਪਸ।
ਅੱਛਾ ਅੱਛਾ ਅੱਛਾ, ਹੂੰ, ਚੱਲ ਪੁੱਤ ਤੂੰ ਕਰੀ ਆਪਣੇ ਡੈਡੀ ਨਾਲ ਗੱਲ ਹੈ, ਤੇ ਜੇ ਹਾਂ ਵੀ ਜੇ ਇਦਾਂ ਗੱਲ ਬਣ ਜੇ ਤੇ ਹੋਰ ਕੀ ਚਾਹੀਦਾ ਵਾ।
ਕੋ- ਕੋਈ ਨਹੀਂ, ਮੈਂ ਕਰਾਂਗਾ। ਨਹੀਂ ਨਹੀਂ, ਬਿਲਕੁਲ।
ਹੈਂ?
ਤੇ
ਹੈ ਤੇ ਬੜੇ ਸ਼ਰਮਿੰਦੇ ਆ ਆਪਾਂ ਹੁਣ, ਅੱਖਾਂ ਤੇ ਨਹੀਂ ਆਪਾਂ ਸਾਹਮਣੇ ਕਰ ਸਕਦੇ, ਪਰ ਕੀ ਕਰੀਏ ਹੁਣ, ਜਿਹੜੀਆਂ ਗਲਤੀਆਂ ਹੋਈਆਂ ਵਾ ਵਾਪਸ ਹੱਥ ਨਹੀਂ ਆਉਣੀਆਂ।
ਤੇ ਹੋਰ ਤੁਸੀਂ ਨੇ ਐਵੇਂ ਗਲਤੀ ਕੀਤੀ ਏਡੀ ਵੱਡੀ।
ਪੁੱਤ ਬੜੀ ਵੱਡੀ ਗਲਤੀ ਹੋ ਗਈ ਆ।
ਦੋ ਨੰਬਰ 'ਚ ਕਦੇ ਨਹੀਂ ਨਿਆਣਿਆਂ ਨੂੰ ਭੇਜਣਾ ਚਾਹੀਦਾ। ਹੁਣ ਜੇ
ਇਹਨੂੰ ਮੈਂ ਕਿਹਾ ਸੀਗਾ, ਇਹ ਵੀ ਕਿਹੜੀ ਆਖੇ ਲੱਗਦੀ ਉਦੋਂ।
ਹੁਣ ਜੇ ਭਾਬੀ ਨੇ ਆਈਲੈਟਸ ਕੀਤੀ ਸੀ ਤੇ ਚਲੇ ਹੀ ਗਈ ਏ।
ਹਾਂ ਸਹੀ ਗੱਲ ਆ ਪੁੱਤ, ਉਹ ਤੇ ਗੱਲ ਵਾ। ਚੱਲ ਕੁੜੀ ਲੱਭ ਲੈਂਦੇ ਕੋਈ, ਜਿੱਦਾਂ ਪਰਮ ਦਾ ਕੀਤਾ ਇਦਾਂ ਹੀ ਇਹਦਾ ਕਰ ਛੱਡਦੇ।
ਬਸ ਬਸ।
ਆਹੋ, ਪਰ ਕੀ ਕਰਨਾ, ਜੋ ਕਿਸਮਤ ਵਿੱਚ ਲਿਖਿਆ ਹੋਵੇ ਨਾ ਉਹ ਹੋ ਕੇ ਰਹਿੰਦਾ ਵਾ।
ਸਟਾਰਟ।
ਪੁੱਤ ਚਾਹ ਬਣ ਚੱਲੀ ਆ, ਨਾਲੇ ਤੇਰੇ ਵਾਸਤੇ ਕੁਝ ਖਾਣ ਨੂੰ ਲਿਆਵਾਂ ਮੈਂ, ਤੂੰ ਬਹਿ ਜਾ ਕੇ ਅੰਦਰ।
ਮਾਸੀ ਜੀ, ਖਾਣ ਨੂੰ ਨਹੀਂ ਕੁਝ ਵੀ ਲੈਣਾ, ਤੁਸੀਂ ਚਾਹ ਲਿਆਓ ਬਸ, ਮੈਂ ਰੋਟੀ ਪਾਣੀ ਛਕ ਕੇ ਆਇਆ ਘਰੋਂ।
ਚੱਲ ਮੈਂ ਚਾਹ ਲਿਆਉਣੀ ਆ, ਬਹਿ ਜਾ ਮੇਰਾ ਪੁੱਤ ਹੈ।
ਕੋਈ ਨਹੀਂ ਕੋਈ।
ਆਹ ਏਦਾਂ ਨਹੀਂ ਮੈਂ ਜਾਣ ਦੇਣਾ ਤੈਨੂੰ। ਭਲਾ ਕਰੇ ਮਾਲਕ ਇਹਦਾ ਸੱਚੇ ਪਾਤਸ਼ਾਹ, ਕਿਤੇ ਸ਼ੁਕਰ ਵਾ ਟਾਈਮ ਨਾ ਆ ਗਿਆ ਵਾ।